ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਸਿਆਣੇ ਅਕਸਰ ਗੱਲ ਕਿਹਾ ਕਰਦੇ ਸਨ ਕਿ ਪਰਸੂ ਪਰਸਾ ਪਰਸਰਾਮ, ਏਕ ਮਾਇਆ ਕੇ ਤੀਨ ਨਾਮ। ਪੈਸਾ ਅੱਜ ਦੇ ਸਮਾਜ ਦੇ ਵਿੱਚ ਬਹੁਤ ਵੱਡਾ ਰੁਤਬਾ ਰੱਖਦਾ ਹੈ। ਪੈਸੇ ਦੇ ਨਾਲ ਹੀ ਬੰਦੇ ਦੀ ਇੱਜ਼ਤ ਹੈ, ਪੈਸੇ ਦੇ ਨਾਲ ਹੀ ਮਾਣ ਸਨਮਾਨ ਹੈ, ਪੈਸੇ ਦੇ ਨਾਲ ਹੀ ਸਾਂਝਾਂ ਨੇ, ਰਿਸ਼ਤੇਦਾਰੀਆਂ ਨੇ, ਮੋਹ ਹੈ, ਪਿਆਰ ਹੈ, ਸੰਬੰਧ ਨੇ। ਪੁਰਾਣੇ ਬਜ਼ੁਰਗ ਇੱਕ ਗੱਲ ਸੁਣਾਇਆ ਕਰਦੇ ਸਨ ਕਿ ਇੱਕ ਬਹੁਤ ਧਨਾਢ ਅਮੀਰ ਸੇਠ ਜਦੋਂ ਬਾਜ਼ਾਰ ਦੇ ਵਿੱਚੋਂ ਲੰਘਦਾ ਸੀ ਤਾਂ ਲੋਕ ਉਸ ਨੂੰ ਸੇਠ ਜੀ ਰਾਮ ਰਾਮ, ਸਤਿ ਸ੍ਰੀ ਅਕਾਲ ਬੁਲਾਇਆ ਕਰਦੇ, ਤਾਂ ਉਹ ਅਕਸਰ ਕਹਿ ਦਿਆ ਕਰਦਾ ਕਿ ਕਹਿ ਦੂੰਗਾ। ਇਵੇਂ ਰੋਜ਼ਾਨਾ ਦਾ ਰੂਟੀਨ, ਲੋਕਾਂ ਨੇ ਉਸ ਨੂੰ ਫਤਿਹ ਬੁਲਾਉਣੀ, ਰਾਮ ਰਾਮ ਕਹਿਣਾ, ਸਤਿ ਸ੍ਰੀ ਅਕਾਲ ਕਹਿਣਾ ਤੇ ਉਸਨੇ ਕਹਿ ਦੇਣਾ ਕਿ ਮੈਂ ਕਹਿ ਦੂੰਗਾ। ਤਾਂ ਜਿਹੜਾ ਉਸ ਦਾ ਇੱਕ ਨੌਕਰ ਸੀ, ਉਸ ਦਾ ਇੱਕ ਡਰਾਈਵਰ ਸੀ, ਉਸਨੇ ਪੁੱਛਿਆ, ਸੇਠ ਜੀ, ਲੋਕ ਤੁਹਾਨੂੰ ਦੁਆ ਸਲਾਮ ਕਰਦੇ ਹਨ, ਰਾਮ ਰਾਮ, ਸਤਿ ਸ੍ਰੀ ਅਕਾਲ ਕਹਿੰਦੇ ਹਨ ਤੇ ਤੁਸੀਂ ਕਹਿ ਦਿੰਦੇ ਹੋ ਕਿ ਕਹਿ ਦੂੰਗਾ, ਇਹਦਾ ਕੀ ਮਤਲਬ ਹੈ? ਤਾਂ ਉਹ ਕਹਿਣ ਲੱਗਿਆ ਕਿ ਕੋਈ ਨਹੀਂ, ਮੈਂ ਤੈਨੂੰ ਦੱਸ ਦੂੰਗਾ। ਤਾਂ ਇੱਕ ਦਿਨ ਫਿਰ ਉਸ ਨੌਕਰ ਨੇ ਪੁੱਛਿਆ ਕਿ ਸੇਠ ਜੀ, ਮੈਂ ਤੁਹਾਨੂੰ ਇੱਕ ਸਵਾਲ ਕੀਤਾ ਸੀ ਕਿ ਤੁਸੀਂ ਜਦੋਂ ਤੁਹਾਨੂੰ ਕੋਈ ਬੁਲਾਉਂਦਾ ਹੈ ਤਾਂ ਤੁਸੀਂ ਕਹਿ ਦਿੰਦੇ ਹੋ ਕਹਿ ਦੂੰਗਾ, ਤਾਂ ਉਹ ਆਪਣੀ ਤਿਜੋਰੀ ਕੋਲ, ਆਪਣੇ ਖਜ਼ਾਨੇ ਕੋਲ ਉਸ ਨੌਕਰ ਨੂੰ ਲਿਜਾ ਕੇ ਕਹਿਣ ਲੱਗਾ ਕਿ ਜਦੋਂ ਲੋਕ ਮੈਨੂੰ ਰਾਮ ਰਾਮ ਕਹਿੰਦੇ ਹਨ, ਸਤਿ ਸ੍ਰੀ ਅਕਾਲ ਕਹਿੰਦੇ ਹਨ, ਤਾਂ ਮੈਂ ਕਹਿ ਦਿੰਦਾ ਹਾਂ ਕਹਿ ਦੂੰਗਾ, ਤੇ ਮੈਂ ਆ ਕੇ ਇਸ ਮਾਇਆ ਨੂੰ, ਇਸ ਪੈਸੇ ਨੂੰ, ਧਨ ਦੌਲਤ ਨੂੰ ਤਿਜੋਰੀ ਦੇ ਵਿੱਚ ਕਹਿੰਦਾ ਹਾਂ ਕਿ ਤੈਨੂੰ ਫਲਾਨੇ ਫਲਾਨੇ ਨੇ ਰਾਮ ਰਾਮ, ਸਤਿ ਸ੍ਰੀ ਅਕਾਲ ਆਖੀ ਹੈ। ਤਾਂ ਉਹ ਕਹਿਣ ਲੱਗਾ ਕਿ ਇਹਦਾ ਕੀ ਮਤਲਬ ਹੈ? ਤਾਂ ਉਹ ਸੇਠ ਕਹਿਣ ਲੱਗਾ ਕਿ ਕੋਈ ਸਮਾਂ ਸੀ ਮੇਰੇ ਤੇ ਗਰੀਬੀ ਸੀ, ਇਹੀ ਲੋਕ ਅਕਸਰ ਮੈਨੂੰ ਪਰਸੂ ਕਹਿ ਕੇ ਬੁਲਾਉਂਦੇ ਸਨ, ਓਏ ਪਰਸੂ ਕੀ ਹਾਲ ਹੈ, ਓਏ ਪਰਸੂ ਕੀ ਕਰਦਾ ਹੈ? ਜਦੋਂ ਥੋੜ੍ਹਾ ਪੈਸਾ ਆਇਆ ਤਾਂ ਇਹੀ ਲੋਕ ਮੈਨੂੰ ਥੋੜ੍ਹੀ ਇੱਜ਼ਤ ਦੇਣ ਲੱਗੇ ਤੇ ਉਹ ਪਰਸਿਆ ਕੀ ਹਾਲ ਹੈ, ਪਰਸਿਆ ਠੀਕ ਠਾਕ ਹੈ। ਤੇ ਅੱਜ ਜਦੋਂ ਮੇਰੇ ਕੋਲ ਧਨ ਦੌਲਤ ਹੈ, ਹਰ ਇੱਕ ਤਰ੍ਹਾਂ ਦੀ ਸੁੱਖ ਸਹੂਲਤ ਹੈ, ਚੰਗਾ ਕਾਰੋਬਾਰ ਹੈ, ਤਾਂ ਹੁਣ ਮੈਨੂੰ ਪਰਸਾ ਰਾਮ ਜੀ ਕਹਿੰਦੇ ਹਨ।
ਇਸ ਲਈ ਇਹ ਲੋਕ ਜਿਹੜੀ ਰਾਮ ਰਾਮ, ਸਤਿ ਸ੍ਰੀ ਅਕਾਲ, ਦੁਆ ਸਲਾਮ ਕਰਦੇ ਹਨ, ਇਹ ਕੋਈ ਮੈਨੂੰ ਨਹੀਂ ਕਰਦੇ, ਪੈਸੇ ਨੂੰ ਕਰਦੇ ਹਨ। ਤਾਂ ਸਿਆਣੇ ਕਹਿੰਦੇ ਸਨ ਕਿ ਸਮਾਜ ਦੇ ਵਿੱਚ ਇੱਜ਼ਤ ਇਨਸਾਨ ਦੀ ਨਹੀਂ ਹੈ, ਪੈਸੇ ਦੀ ਹੈ। ਜਿਹਦੇ ਕੋਲ ਪੈਸਾ ਹੁੰਦਾ, ਧਨ ਦੌਲਤ ਹੁੰਦੀ ਹੈ, ਰਿਸ਼ਤੇਦਾਰ ਵੀ ਉਸੇ ਦੀ ਇੱਜ਼ਤ ਕਰਦੇ ਹੈ। ਨਹੀਂ ਤਾਂ ਕੀ ਹੁੰਦਾ, ਗਰੀਬ ਰਿਸ਼ਤੇਦਾਰ ਚਲਾ ਜਾਵੇ ਨਾ ਕਿਸੇ ਰਿਸ਼ਤੇਦਾਰ ਦੇ ਘਰ, ਤੇ ਉਹ ਥੋੜ੍ਹਾ ਬਹੁਤ ਬੁਲਾ ਕੇ ਕਹਿਣਗੇ ਕਿ ਮੈਨੂੰ ਕੰਮ ਸੀ, ਤੂੰ ਖਾ ਪੀ ਕੇ ਚਲਾ ਜਾਵੀਂ। ਤੇ ਜੇ ਉਹੀ ਜਗ੍ਹਾ ਤੇ ਕੋਈ ਅਮੀਰ ਰਿਸ਼ਤੇਦਾਰ ਆ ਜਾਵੇ ਤੇ ਉਹੀ ਸਾਰਾ ਟੱਬਰ ਅੱਗੇ ਪਿੱਛੇ ਭੱਜਿਆ ਫਿਰਦਾ। ਰਿਸ਼ਤੇ ਨਾਤੇ, ਭੈਣ ਭਰਾ, ਦੋਸਤ ਮਿੱਤਰ, ਇਹ ਸਮਾਜ ਸਿਰਫ ਪੈਸੇ ਦੀ ਇੱਜ਼ਤ ਕਰਦਾ ਹੈ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੇ। ਆਪਣਾ ਚੈਨਲ Khokhar muktsar wala ਨੂੰ YouTube ਤੇ ਸਬਸਕ੍ਰਾਈਬ ਕਰੋ ਤੇ Facebook ਤੇ ਫਾਲੋ ਕਰ ਲਓ। ਸਾਰਿਆਂ ਦਾ ਧੰਨਵਾਦ।